ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਉਣੀ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਦੋਸਤੋ ਗਿੱਦੜਬਾਹਾ ਮੰਡੀ ਪੈਂਦੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਹੁਤ ਸੋਹਣੀ jersey ਦਿਖਾਉਣੀ ਹੈ ਪੰਜਾਬ ਵਾਲੀ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਕੁਛ ਸਮਾਂ ਕੱਚੀ ਆ ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਇੱਕ ਹਫ਼ਤਾ ਲੈ ਜੂ। ਪਹਿਲੇ ਸੂਏ ਬਾਈ ਜੀ ਹੁਣੇ ਆਂਦੇ ਦੁੱਧ 18 ਕਿਲੋ ਵੱਛੀ ਨੇ ਚਵਾਇਆ। ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ 20 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਫੇਸ ਕੁਆਲਿਟੀ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ jersey. ਹਵਾਨੇ ਦੋਸਤੋ ਹਜੇ ਵਲ ਢਿੱਲ ਕਾਫੀ ਪਈ ਆ। ਵੱਛੀ ਨੇ ਇੱਕ ਹਫ਼ਤੇ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 20 ਕਿਲੋ ਦਾ ਵੱਛੀ ਬੜੇ ਆਰਾਮ ਨਾਲ ਚਵਾ ਜੂ। ਫੇਸ ਕੁਆਲਿਟੀ ਸੋਹਣੀ ਆ ਦੋਸਤੋ, ਬਾਡੀ ਸਟਰਕਚਰ ਪੂਰਾ ਸੋਹਣਾ। ਬਾਕੀ ਦੋਸਤੋ ਥਣ ਬਹੁਤ ਸੋਹਣੇ ਆ, ਚਾਰੇ ਨੁੱਕਰਾਂ 'ਚ ਲੱਗੇ ਹੋਏ, ਫੋੜ ਛਾਂਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ 20 ਤੋਂ ਪਲੱਸ ਦੁੱਧ ਵੱਛੀ ਬੜੇ ਆਰਾਮ ਨਾਲ ਚਵਾ ਜੂ। ਬਾਕੀ ਦੋਸਤੋ ਜਰਸੀਆਂ ਦੀ ਫੈਂਟ ਵੀ ਚੰਗੀ ਆਉਂਦੀ ਆ, ਦੁੱਧ ਵੀ ਦੋਸਤੋ ਮੱਝਾਂ ਵਰਗਾ ਪੂਰਾ ਸੰਘਣਾ ਹੁੰਦਾ। ਬਾਕੀ ਦੋਸਤੋ ਇੱਕ ਹਫ਼ਤੇ 'ਚ ਵੱਛੀ ਨੇ ਹਵਾਨਾ ਚੰਗਾ ਵੱਡਾ ਤਿਆਰ ਕਰਕੇ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 20 ਕਿਲੋ ਦਾ ਵੱਛੀ ਬੜੇ ਆਰਾਮ ਨਾਲ ਚਵਾ ਜੂ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਹਜੇ ਵਲ ਢਿੱਲ ਕਾਫੀ ਪਈ ਆ। ਬਾਕੀ ਬਾਈ ਜੀ ਹੁਣੇ ਕਹਿੰਦੇ ਹੱਥ ਲਾ ਕੇ ਵਿਖਾ ਦਿੰਨੇ ਆ। ਆ ਦੋਸਤੋ ਵੇਖ ਸਕਦੇ ਆ, ਸੀਲ ਠੰਡੀ ਤਾਂ ਪੂਰੀ ਆ। ਬਾਈ ਜੀ ਹੁਣੇ ਕਹਿੰਦੇ ਜੇ ਮਰਜ਼ੀ ਕੋਈ ਭੈਣ ਭਰਾ ਚੋਈ ਚੱਲੇ, ਕੋਈ ਡਰ ਨਹੀਂ। ਤੇ ਬਾਕੀ ਮੁੱਲ ਬਾਈ ਜੀ ਹੁਣੇ ਰੱਖਿਆ ਹੋਇਆ ਵਾ 60,000 ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।